ਸਤਿ ਸ਼੍ਰੀ ਅਕਾਲ ਜੀ। ਆ ਬਾਈ ਕੁਲਾਰਾਂ ਤੋਂ ਸਮਾਣਾ ਜਾਂਦੀ ਆ ਸੜਕ, ਸਮਾਣੇ ਤੋਂ ਕੁਲਾਰਾਂ ਨੂੰ ਆਉਂਦੀ ਆ। ਯਾਰ ਇਹ ਨਾ ਭਗਵੰਤ ਮਾਨ ਸਰਕਾਰ ਨੂੰ ਜਮੀ ਨਹੀਂ ਦਿਖਦਾ, ਜਿਹੜੇ ਟੋਏ ਪੈ ਰਹੇ ਨੇ ਗੱਡੀਆਂ ਨਾਲ ਦਾ ਬੁਰਾ ਹਾਲ ਆ, ਹਰੇਕ ਦੀ ਬੁਰਾ ਹਾਲ ਆ ਬਾਈ। ਇਹ ਚੇਤਨ ਸਿੰਘ ਜੌੜਾ ਮਾਜਰਾ ਜੀ ਨੂੰ ਬੇਨਤੀ ਆ, ਇੱਕ ਕੁਲਵੰਤ ਸਿੰਘ ਜੀ ਨੂੰ ਬੇਨਤੀ ਆ ਵੀ ਯਾਰ ਆਪਾਂ ਗੱਲਾਂ ਬੜੀਆਂ ਬੜੀਆਂ ਮਾਰਦੇ ਆ, ਇਹਦਾ ਕੋਈ ਹੱਲ ਹੋ ਸਕਦਾ ਜੇ ਕਰ ਦੋ ਬਾਈ ਯਾਰ, ਟਾਕੀ ਲਾ ਦੋ ਇਹਦੇ। ਇੰਨੇ ਪਰੇਸ਼ਾਨ ਹੁੰਦੇ ਨੇ ਲੋਕ। ਮੇਨ ਰਸਤਾ ਇਹ ਯਾਰ ਇੱਧਰ ਦਾ, ਸਾਰਾ ਸੁਨਾਮ ਸਨੂਮ ਏਰੀਏ ਦਾ, ਇੱਧਰ ਸਮਾਣੇ ਏਰੀਏ ਦਾ ਇੱਧਰ ਪੈਂਦਾ, ਇਹ ਮੇਨ ਮੇਨ ਰਸਤਾ ਪੈਂਦਾ। ਜਮੀ ਟੁੱਟਿਆ ਪਿਆ ਯਾਰ, ਜਮੀ। ਕਿਲੋਮੀਟਰ ਦਾ ਟੁਕੜਾ ਯਾਰ ਇਹ ਬਣਾਉਣ ਨੂੰ ਕਿੱਡੀ ਕੁ ਗੱਲ ਆ ਸਰਕਾਰ ਨੂੰ। ਇਹ ਤਾਂ ਜੇ ਐਮਐਲਏ ਚਾਹੇ ਮੰਤਰੀ ਚਾਹੇ ਇਕੱਲਾ ਵੀ ਬਣਾ ਸਕਦਾ। ਇਹ ਤਾਂ ਪੁੰਨਾ ਯਾਰ ਰਸਤੇ ਦਾ ਤਾਂ। ਅੱਠ ਕਿਲੋਮੀਟਰ ਦਾ ਕਿੰਨਾ ਕੁ ਟੁਕੜਾ ਹੁੰਦਾ ਸਮਾਣੇ ਤੋਂ ਲੈ ਕੇ ਕੁਲਾਰਾਂ ਤੱਕ ਬਾਈ? ਆਹ ਦੇਖ ਲਓ ਕਿੱਡੇ ਕਿੱਡੇ ਟੋਏ ਨੇ, ਸਿੱਧੇ ਟੱਕਰਾਂ ਵਾਲੇ ਟੋਏ ਨੇ। ਗੱਡੀ ਤਾਂ ਲੰਘਦੇ ਨਾ ਅੱਠ ਅੱਠ ਕਿਲੋਮੀਟਰ ਚ ਅੱਧਾ ਪੌਣਾ ਘੰਟਾ ਲੱਗ। ਇਹ ਦੇਖ ਲਓ ਜੀ, ਹਿਸਾਬ ਲਾ ਲਓ, ਅਹ ਪਹਿਲੇ ਯਾਰ ਦੂਜੇ ਗੇਅਰ 'ਚ ਜਾਂਦੀ ਆ ਗੱਡੀ, ਬੁਰਾ ਹਾਲ ਹੋਇਆ ਪਿਆ ਦੇਖ ਲਾ। ਭਗਵੰਤ ਮਾਨ ਸਾਹਿਬ ਬਾਈ ਅੱਡੇ ਦਾ ਤੈਨੇ ਬਣਾ ਤੇ ਬਹੁਤ ਵਧੀਆ, ਆਪਾਂ ਇਹ ਨਹੀਂ ਕਹਿੰਦੇ ਵੀ ਬਣਨੇ ਨਹੀਂ ਚਾਹੀਦੇ, ਚਲੋ ਪਿੰਡ ਦੀ ਸ਼ਾਨ ਬਣਦੀ ਅੱਡੇ ਨਾਲ, ਪਰ ਯਾਰ ਅੱਠ ਕਿਲੋਮੀਟਰ ਦੇ ਟੁਕੜੇ ਤੇ ਵੀ ਗੌਰ ਕਰ ਬਾਈ ਬਣ ਕੇ ਯਾਰ, ਇਹਦਾ ਬਹੁਤ ਬੁਰਾ ਹਾਲ ਆ, ਇਹਦੇ ਕਨੀ ਨਹੀਂ ਸਰਨਾ। ਇਹਦਾ ਬਹੁਤ ਸੰਦ ਟੁੱਟਦੇ ਨੇ ਬਾਈ, ਬਹੁਤ ਬੁਰਾ ਹਾਲ ਹੁੰਦਾ। ਐ ਬਸ ਮਜਬੂਰ ਹੋ ਕੇ ਹੱਥ ਬੰਨ੍ਹ ਕੇ ਕਹਿਣਾ ਤੈਨੂੰ ਵੀ ਯਾਰ ਇਹਦਾ ਹੱਲ ਹੋਣਾ ਚਾਹੀਦਾ ਬਾਈ, ਇਹ ਬਹੁਤ ਔਖਾ, ਇਹ ਸਭ ਤੋਂ ਤ- ਰਸਤਾ ਔਖਾ ਹੈ। ਤਿੰਨ ਚਾਰ ਰਸਤੇ ਜਾਂਦੇ ਨੇ ਬਾਈ ਸਮਾਣੇ ਨੂੰ, ਜੇ ਇੱਕ ਵੀ ਠੀਕ ਹੋਵੇ ਨਾ ਫੇਰ ਵੀ ਕੋਈ ਚੱਕਰ ਨਹੀਂ। ਇੱਕ ਬੁਜ਼ਰਗ ਤੋਂ ਜਾਂਦਾ ਪ੍ਰੇਮ ਸਿੰਘ ਵਾਲੇ ਨੂੰ, ਉਹ ਵੀ ਟੁੱਟਿਆ ਪਿਆ। ਇੱਕ ਧਰਮਗੜ੍ਹ ਵਿੱਚ ਦੀ ਜਾਂਦਾ ਮਵੀ ਨੂੰ, ਉਹ ਵੀ ਟੁੱਟਿਆ ਪਿਆ ਬਾਈ। ਇਹ ਇਹਦਾ ਹੱਲ ਹੋਣਾ ਚਾਹੀਦਾ, ਇੱਕ ਵੀ ਰਸਤਾ ਸਹੀ ਨਹੀਂ ਹੈਗਾ, ਬੜਾ ਬੁਰਾ ਹਾਲ ਆ ਦੋਏ ਤਿੰਨੇ ਰਸਤਿਆਂ ਦਾ। ਚਲੋ ਇੱਕ ਸਹੀ ਕਰ ਦੋ, ਹੋਰ ਕੋਈ ਚੱਕਰ ਨਹੀਂ ਯਾਰ। ਆਹ ਦੇਖੋ ਇਹ ਤਾਂ ਬਹੁਤ ਬੜੇ ਬੜੇ ਬਾਈ ਕਿੱਡੇ ਕਿੱਡੇ ਟੋਏ ਨੇ। ਹੁਣ ਯਾਰ ਬੰਦਾ ਕੀ ਕਰੇ, ਕਿੱਥੋਂ ਦੀ ਲੰਘੇ? ਕੰਮ ਵੀ ਕਰਨਾ, ਮਿਹਨਤ ਕਰਨਾ ਵੀ ਜ਼ਰੂਰੀ ਆ ਭਰਾਵਾ। ਕੀ ਹਾਲ ਆ। ਨਾਲੇ ਮਾਨ ਸਾਹਿਬ, ਕਿਉਂ ਨਹੀਂ ਲੋਕ ਯਾਰ ਵੋਟਾਂ ਪਾਉਣਗੇ ਜਦੋਂ ਇਹੋ ਜਿਹੀਆਂ ਰੜਕਾਂ ਕੱਢੀਆਂ ਹੋਈਆਂ ਹੋਣਗੀਆਂ ਨਾ। ਇਹ ਇਹ ਸੜਕ ਤੋਂ ਹਰੇਕ ਬੰਦਾ ਰਸਤੇ ਤੋਂ ਪਰੇਸ਼ਾਨ ਆ। ਜਦੋਂ ਇਹੋ ਜਿਹੇ ਰਸਤਿਆਂ ਦੀ ਗੱਲ ਬਣੀ ਹੋਈ ਹੋਊਗੀ, ਕਿਉਂ ਨਹੀਂ ਲੋਕ ਵੋਟਾਂ ਪਾਉਣਗੇ? ਇਹ ਸਭ ਤੋਂ ਗੰਦਾ ਰਸਤਾ ਹੋ ਰਿਹਾ ਹੁਣ, ਸਿੱਧੇ ਡੂੰਘੇ ਡੂੰਘੇ ਟੋਏ ਹੋ ਰਹੇ ਨੇ ਬਾਈ ਇਹਦੇ। ਬੇਨਤੀ ਆ ਹੱਥ ਬੰਨ੍ਹ ਕੇ ਵੀ ਇਹਦੀ ਗੌਰ ਕਰੋ ਬਾਈ, ਇਹਨੂੰ ਬਣਾਓ ਯਾਰ। ਬਾਕੀ ਵੀਡੀਓ ਨੂੰ ਬਾਈ ਮਾੜੀ ਜਿਹੀ।